Punjab ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਜਿਹੜਾ ਹੈ ਆਮ ਲੋਕਾਂ ਦੀ ਖੱਜਲ ਖੁਆਰੀ ਨੂੰ ਰੋਕਣ ਲਈ ਜਿਹੜਾ ਹੈਗਾ Punjab ਸਰਕਾਰ ਆਪ ਦੇ ਦਰਬਾਰ ਮੁਹਿੰਮ ਤਹਿਤ ਜਿਹੜਾ ਹੈ ਕੈਂਪ ਲਗਾ ਕੇ ਪਿੰਡਾਂ ਦੇ ਵਿੱਚ ਜਾਂ ਸ਼ਹਿਰਾਂ ਦੇ ਵਿੱਚ ਅਲੱਗ-ਅਲੱਗ ਮੁਹੱਲਿਆਂ ਦੇ ਵਿੱਚ ਜਿਹੜੀਆਂ ਲੋਕਾਂ ਨੂੰ ਸਹੂਲਤਾਂ ਪ੍ਰਦਾਨ ਕੀਤੀਆਂ ਜਾ ਰਹੀਆਂ। ਮੈਂ ਤੁਹਾਨੂੰ ਤਸਵੀਰਾਂ ਵਿਖਾ ਦੇਵਾਂ ਕਿ ਅੱਜ ਜਿਹੜੇ ਸਰਕਾਰ ਦੇ ਉਪਰਾਲੇ ਸਦਕਾ ਜਿਹੜੇ ਕੈਂਪ ਲਗਾਏ ਜਾ ਰਹੇ ਹੈਗੇ ਆ, ਜਿਸ ਵਿੱਚ ਆਮ ਜਿਹੜੇ ਕਿ ਲੋਕਾਂ ਨੂੰ ਜਿਹੜੇ ਦਫ਼ਤਰਾਂ ਦੇ ਵਿੱਚ ਚੱਕਰ ਕੱਢਣੇ ਪੈਂਦੇ ਸੀਗੇ, ਪਰ ਅੱਜ ਜਿਹੜੇ ਹੈਗੇ ਆ ਉਹਨਾਂ ਦੇ ਮੁਹੱਲਿਆਂ ਦੇ ਵਿੱਚ ਹੀ ਕੈਂਪ ਲਾ ਕੇ ਜਿਹੜੇ ਹੈਗੇ ਆ ਹਰੇਕ ਤਰ੍ਹਾਂ ਦੇ ਕੰਮ ਜਿਹੜੇ ਹੈ ਸਰਕਾਰੀ ਕੰਮ ਜਿਹੜੇ ਆਮ ਲੋਕਾਂ ਦੇ ਕੀਤੇ ਜਾ ਰਹੇ ਹੈਗੇ ਆ, ਕਿਉਂਕਿ ਤਾਂ ਜੋ ਲੋਕਾਂ ਦੀ ਖੱਜਲ ਖੁਆਰੀ ਨੂੰ ਰੋਕਿਆ ਜਾ ਸਕੇ। ਇਸ ਨੂੰ ਲੈ ਕੇ ਜਿਹੜਾ ਹੈਗਾ ਅਲੱਗ-ਅਲੱਗ ਵਾਰਡਾਂ ਦੇ ਕੈਂਪਾਂ ਦੇ ਵਿੱਚ ਜਿਹੜੇ ਕੈਂਪ ਲਗਾ ਕੇ ਜਿਹੜੇ ਸਹੂਲਤਾਂ ਦਿੱਤੀਆਂ। ਸਾਡੇ ਨਾਲ ਕੁਝ ਅਧਿਕਾਰੀ ਵੀ ਮੌਜੂਦ ਹੈਗੇ ਆ, ਉਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਹਾਂ ਕਿ ਜਿਹੜੇ ਕਿ ਅੱਜ ਜਿਹੜੇ Punjab ਸਰਕਾਰ ਨੇ ਕੈਂਪ ਲਾਏ ਗਏ ਹੈਗੇ ਆ, ਕੈਂਪਾਂ ਦੀਆਂ ਕਿਸ ਤਰ੍ਹਾਂ ਸਹੂਲਤਾਂ ਮਿਲ ਰਹੀਆਂ।
ਜੇ ਸਰਕਾਰ ਦਾ ਪ੍ਰੋਗਰਾਮ ਜਿਵੇਂ ਦੱਸਿਆ ਆਪਕੀ ਸਰਕਾਰ ਆਪਕੇ ਦੁਆਰ, Punjab ਸਰਕਾਰ ਦੀਆਂ ਕਰੀਬ 44 ਸਰਵਿਸਿਜ਼ ਜਿਹੜੀਆਂ ਲੋਕਾਂ ਨੂੰ ਘਰੇ ਬੈਠੇ ਉਹਨਾਂ ਡੋਰ ਸਟੈਪ 'ਤੇ ਦਿੱਤੀਆਂ ਜਾ ਰਹੀਆਂ, ਜਿੰਦੇ ਬੁਢਾਪਾ pension, marriage certificate, death certificate, birth certificate, ਇੰਤਕਾਲ, ਬਿਜਲੀ ਬੋਰਡ, ਵਾਟਰ ਸਪਲਾਈ, ਸੀਵਰੇਜ ਬੋਰਡ, ਮਤਲਬ ਕਰੀਬ ਇਹਦੇ 'ਚ 25 ਮਹਿਕਮੇ ਇਨਵੋਲਵ ਹੋ ਰਹੇ ਹੈ ਤੇ ਕਾਫੀ ਲੋਕ ਇਹਦਾ ਫਾਇਦਾ ਲਗਾਤਾਰ ਉਠਾ ਰਹੇ ਹੈ। ਸਾਰਾ ਲਾਈਵ ਕਰਦੇ ਤੁਹਾਨੂੰ ਸੇਵਾ ਮਿਲ ਰਹੀ ਹੈ।
ਕਿੰਨੇ ਕੁ ਜਿਹੜੇ ਲੋਕਾਂ ਨੂੰ ਅੱਜ ਜਿਹੜੇ ਕੈਂਪਾਂ ਦੇ ਵਿੱਚ ਲਾਭ ਮਿਲ ਰਿਹਾ ਹੈ?
ਅੱਜ ਜਿਹੜੇ ਮਲੋਟ ਦੇ ਦੋ ਕੈਂਪ ਹੈ, ਘੱਟੋ ਘੱਟ ਇੱਥੇ ਮਤਲਬ 100 ਬੰਦਿਆਂ ਨੇ ਟੱਚ ਕੀਤਾ ਹੈ ਤੇ ਉਹਨਾਂ ਚੋਂ ਜਿਹੜੇ ਅਸੀਂ 40-45 ਬੰਦਿਆਂ ਨੂੰ ਮੌਕੇ ਸਰਵਿਸ ਪ੍ਰੋਵਾਈਡ ਦੀ ਹੈ, ਬਾਕੀ ਉਹਨਾਂ ਨੇ ਫਾਈਲਾਂ ਅਪਲੋਡ ਕਰ ਦਿੱਤੀਆਂ।
ਕਿਸ ਤਰ੍ਹਾਂ ਦੀ ਅਪੀਲ ਕਰੋਗੇ ਵੀ ਲੋਕਾਂ ਨੂੰ ਜਿਵੇਂ ਆਮ ਜਿਹੜੇ ਕੈਂਪਾਂ ਦੇ ਵਿੱਚ ਜਿਹੜਾ ਹੈਗਾ ਆਪਣਾ ਲਾਭ ਉਠਾ ਸਕਣ?
ਲੋਕਾਂ ਨੂੰ ਇਹ ਕਿ ਆਵਦੇ ਡਾਕੂਮੈਂਟਸ ਪੂਰੇ ਰੱਖਣ, ਡਾਕੂਮੈਂਟ ਹੀ ਮੇਨ ਜਿਹੜੇ ਕਿਸੇ ਕੈਂਪ ਦਾ ਆਧਾਰ ਹੁੰਦੇ ਹਨ। ਜੋ ਡਾਕੂਮੈਂਟ ਕਮੀ ਆ ਜਾਂਦੀ ਹੈ ਤੇ ਕਈਆਂ ਨੂੰ ਨਿਰਾਸ਼ ਹੋਣਾ ਪੈਂਦਾ ਹੈ, ਜਿਵੇਂ ਮੁੱਢਲੇ ਆਧਾਰ ਕਾਰਡ ਜਾਂ ਦੇ ਸਰਟੀਫਿਕੇਟ ਜਾਂ ਉਮਰ ਮਿਸਮੈਚ ਕਰਦੀ ਹੈ। ਇਹ ਚੀਜ਼ਾਂ ਹੋਣੀਆਂ ਅਤੀ ਜ਼ਰੂਰੀ ਹੈ। ਜੇ ਸਹੀ ਰਹਿਣਗੀਆਂ, ਕੈਂਪ ਬਹੁਤ ਕਾਮਯਾਬ ਹੋਣਗੇ।
ਇਸ ਸਰਕਾਰੀ ਅਧਿਕਾਰੀ ਜਿਨ੍ਹਾਂ ਦਾ ਕਹਿਣਾ ਹੈ ਕਿ ਬੇਸ਼ੱਕ ਜਿਹੜੇ ਕਿ Punjab ਸਰਕਾਰ ਨੇ ਜਿਹੜੇ ਹੈਗੇ ਕੈਂਪ ਲਾਏ ਗਏ ਹੈਗੇ, ਕੈਂਪਾਂ ਦੇ ਵਿੱਚ ਜਿਹੜੇ ਕਿ 45 ਤਰ੍ਹਾਂ ਦੇ ਜਿਹੜੇ ਕੰਮ ਅਧਿਕਾਰੀ ਜਿਹੜੇ ਹੈਗੇ ਆ ਮੌਕੇ ਤੇ ਕੀਤੇ ਜਾ ਰਹੇ ਹੈਗੇ ਆ, ਜਿਸ ਕਰਕੇ ਲੋਕ ਕਾਫੀ ਲਾਭ ਉਠਾ ਰਹੇ ਹੈਗੇ ਆ। ਸਾਡੇ ਨਾਲ ਜਿਹੜੇ ਕਿ ਆਪ ਆਗੂ ਵੀ ਮੌਜੂਦ ਹੈਗੇ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਕਿ ਇਸ ਤੇ ਸਰਕਾਰ ਦੇ ਉਪਰਾਲੇ ਦੀ ਕਿਸ ਤਰ੍ਹਾਂ ਸ਼ਲਾਘਾ ਕਰਦੇ ਆ। ਕੀ ਕਹਿਣਾ ਚਾਹੋਗੇ ਵੀ ਇਸ ਕੈਂਪ ਨੂੰ?
ਸਰਕਾਰ ਦੇ ਉਪਰਾਲੇ ਸ਼ਹਿਰ ਮਲੋਟ ਬੜਾ ਇਸ ਟਾਈਮ ਖੁਸ਼ ਹੋਇਆ ਹੈ ਵੀ Punjab ਸਰਕਾਰ, ਮੁੱਖ ਮੰਤਰੀ ਸਰਦਾਰ ਭਗਤ ਸਿੰਘ ਮਾਨ, ਜਿਨ੍ਹਾਂ ਨੇ ਕੰਮ ਬੜਾ ਵਧੀਆ ਉਪਰਾਲਾ ਕੀਤਾ ਹੈ। ਲੋਕ ਇਸ ਗੱਲ ਕਹਿ ਰਹੇ ਵੀ ਅੱਜ ਤੱਕ ਕਿਸੇ ਨੇ ਇਹ ਚੀਜ਼ ਨਹੀਂ ਕੀਤੀ, ਕਿਸੇ ਸਰਕਾਰ ਨੇ ਲੋਕਾਂ ਬਾਰੇ ਨਹੀਂ ਸੋਚਿਆ ਵੀ ਭਾਈ ਲੋਕਾਂ ਦੇ ਸੁੱਖ ਵਾਸਤੇ ਕੀ ਚਾਹੀਦਾ। ਲੋਕ ਕਿਸੇ ਦਾ ਕੋਈ ਕੰਮਕਾਰ ਹੁੰਦਾ ਸੀ, ਜਾ ਕੇ ਸੇਵਾ ਕਰਦਾ ਸੀ, ਖੜ੍ਹਾ ਰਹਿੰਦਾ ਸੀ ਜਾਂ ਅਫਸਰਾਂ ਨੂੰ ਜਾ ਕੇ ਉਡੀਕਦਾ ਰਹਿੰਦਾ ਸੀ, ਅਫਸਰ ਆਊਗਾ ਤੜਕੇ ਆਈ ਸ਼ਾਮੇ ਆਈ। ਹੁਣ ਅੱਜ ਜਿਹੜੀ ਸਟੇਟਮੈਂਟ ਹੈ, ਜਿਹੜੇ ਕੈਂਪ ਲਵਾਏ ਆ ਸੀਐਮ ਸਾਹਿਬ ਨੇ ਜਾਂ ਸਾਡੇ ਮੁੱਖ ਜਿਹੜੀ ਮਤਲਬ MLA local Manjeet Kaur minister ਸਾਹਿਬ ਹੈ, ਉਹਨਾਂ ਦੇ ਸਦਕਾ ਇਹ ਜਿਹੜੇ ਕੈਂਪ ਸਾਰੇ ਸ਼ਹਿਰ 'ਚ ਲੱਗੇ ਆ। ਅੱਜ ਲੋਕ ਬਹੁਤ ਸੁੱਖ ਹੈ, ਹਰੇਕ ਬੰਦਾ ਆ ਕੇ ਇੱਥੇ ਕੰਮ ਕਰਾਈ ਜਾਂਦਾ, ਕਿਤੇ ਗੇੜੇ ਮਾਰਨ ਦੀ ਲੋੜ ਨਹੀਂ, ਨਾਲ ਨਾਲ ਦੀ ਕੰਮ ਮਿਲੀ ਜਾਂਦਾ, ਨਾਲ ਨਾਲ ਹੋਈ ਜਾਂਦਾ ਕੰਮ ਸਾਰਾ। ਲੋਕ ਇਸ ਗੱਲ ਦਾ ਸੀਐਮ ਸਾਹਿਬ ਦਾ ਔਰ ਮੈਡਮ ਬਲਜੀਤ ਕੌਰ ਦਾ ਧੰਨਵਾਦ ਕਰਦੇ ਸਾਰੇ।
ਕਿਵੇਂ ਕੀ ਲੱਗਦਾ ਹੈਗਾ ਕਿ ਲੋਕ ਜਿਹੜੇ ਹੈਗੇ ਆ, Punjab ਸਰਕਾਰ ਨੇ ਇਹ ਉਪਰਾਲਾ ਕੀਤਾ ਹੈਗਾ ਖੱਜਲ ਖੁਆਰੀ ਨਾ ਹੋਵੇ, ਲੋਕ ਕਿਸ ਤਰ੍ਹਾਂ ਪਹੁੰਚ ਰਹੇ ਹੈਗੇ ਆ, ਕਿਸ ਤਰ੍ਹਾਂ ਦੇ ਲੋਕਾਂ ਦੇ ਵਿੱਚ ਉਤਸ਼ਾਹ ਹੈਗਾ?
ਇਹ ਲੋਕਾਂ ਦੇ ਵਿੱਚ ਜਿਹੜੇ ਮੌਜੂਦਾ ਜਿਵੇਂ ਐਮਸੀ ਲਾਲੀ ਗੰਗੇਜਾ ਮੌਕੇ ਤੇ ਅਸੀਂ ਸਾਰਿਆਂ ਨੂੰ ਘਰ ਘਰ ਜਾ ਕੇ ਪ੍ਰੇਰਨਾ ਦਿੱਤੀ ਹੈ ਵੀ ਭਾਈ ਇਹ ਨਾਲ ਸਰਕਾਰੀ ਤੌਰ ਤੇ ਇੱਥੇ ਕੈਂਪ ਲੱਗਿਆ, ਤੁਸੀਂ ਸਾਰੇ ਆਧਾਰ ਕਾਰਡ ਡਾਕੂਮੈਂਟ ਲੈ ਕੇ ਆਪਦਾ ਕੋਈ ਪੈਨਸ਼ਨ ਹੈ, ਕੋਈ ਜੋ ਵੀ ਤੁਹਾਡੀਆਂ ਸ਼ਰਤਾਂ ਸੀਐਮ ਸਾਹਿਬ ਨੇ ਰੱਖੀਆਂ, ਉਸ ਹਿਸਾਬ ਨਾਲ ਕੰਮ ਲੋਕ ਖੁਸ਼ ਹੈ, ਇਸ ਗੱਲ 'ਚ ਕੰਮ ਹੋਈ ਜਾਂਦੇ ਆ ਜੀ।
ਜਿਵੇਂ ਕਿ ਇਹਨਾਂ ਨੇ ਦੱਸਿਆ ਕਿ ਪੰਜਾਬ ਸਰਕਾਰ ਦੇ ਇਸ ਉਪਰਾਲੇ ਤੋਂ ਆਮ ਲੋਕ ਖੁਸ਼ ਨਜ਼ਰ ਆ ਰਹੇ ਹੈਗੇ ਆ। ਬੇਸ਼ੱਕ ਜਿਹੜਾ ਹੈਗਾ ਸਰਕਾਰੀ ਅੰਕੜਿਆਂ ਦੇ ਮੁਤਾਬਕ 45 ਅਜਿਹੀਆਂ ਸਕੀਮਾਂ ਜਿਹੜੀਆਂ ਹੈਗੀਆਂ ਮੌਕੇ ਤੇ ਹੱਲ ਕੀਤੀਆਂ ਜਾ ਰਹੀਆਂ। ਅਲੱਗ-ਅਲੱਗ ਵਿਭਾਗਾਂ ਦੇ ਅਧਿਕਾਰੀ ਜਿਹੜੇ ਮੌਕੇ ਤੇ ਬੈਠ ਕੇ ਲੋਕਾਂ ਦਾ ਕੰਮ ਕਰ ਰਹੇ ਹੈਗੇ ਆ, ਤਾਂ ਜੋ ਆਮ ਲੋਕਾਂ ਨੂੰ ਦਫ਼ਤਰਾਂ ਦੀ ਖੱਜਲ ਖੁਆਰੀ ਤੋਂ ਨਿਜਾਤ ਮਿਲ ਸਕੇ। ਲਿਵਿੰਗ ਇੰਡੀਆ ਲਈ ਮਨਪ੍ਰੀਤ ਸਿੰਘ, ਮਲੋਟ।